ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੂਆ। ਦੋਸਤੋ, ਅੱਜ ਮਾਹਿਲਪੁਰ ਪੁਲਸ ਵੱਲੋਂ ਦੋ ਨੌਜਵਾਨਾਂ ਦੇ ਖਿਲਾਫ ਧਾਰਾ ਜਿਹੜੀਆਂ ਵੱਖ-ਵੱਖ ਕਾਨੂੰਨ ਦੀਆਂ, ਉਹਨਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਮਾਮਲਾ ਹੈ ਵੀ ਇੱਕ ਜਿਹੜਾ ਕੋਈ ਵਿਅਕਤੀ ਸੀਗਾ ਅਮਨਦੀਪ ਨਾਂ ਦਾ, ਉਹਨੇ ਕਿਸੇ ਵਿਅਕਤੀ ਨੂੰ ਫੋ- ਅਹ ਜਿਹੜਾ ਉਹਨੇ ਤੇ ਦੋ ਚਾਚੇ ਤਾਏ ਦੇ ਬੇਟਿਆਂ ਨੇ ਫੋਨ ਕੀਤਾ ਇੱਕ ਚੋਟ ਜਾਤੀ ਦੇ ਡਰਾਈਵਰ ਨੂੰ ਵੀ ਸਾਡਾ ਸਮਾਨ ਲੈ ਜਾਣਾ, ਤੇ ਜਦੋਂ ਉਹ ਸਮਾਨ ਚੱਕ ਕੇ ਵਾਪਸ ਲੈ ਕੇ ਕੁਆੜ ਦੀ ਦੁਕਾਨ ਤੇ ਗਏ ਤਾਂ ਉੱਥੇ ਜਾ ਕੇ ਜਿਹੜਾ ਅਸਲੀ ਮਾਲਕ ਅਮਨਦੀਪ ਉਹਦੇ ਨਾਲ ਝਗੜਾ ਕਰਨ ਲੱਗ ਪਿਆ ਵੀ ਤੂੰ ਮੇਰੀ ਦੁਕਾਨ ਤੋਂ ਕਿਉਂ ਮੇਰਾ ਸਮਾਨ ਚੁੱਕਿਆ ਹੈ? ਸੋ ਇਸੇ ਗੱਲ ਨੂੰ ਲੈ ਕੇ ਜੋ ਕੁਆੜੀ ਮਾਲਕ ਜਿਹੜਾ ਕੈਲਾਸ਼ ਤੇ ਅਮਨਦੀਪ ਉਹਨੂੰ ਥਾਣੇ ਲੈ ਆਏ, ਪਰ ਥਾਣੇ ਉਹਨਾਂ ਵੱਲੋਂ ਕੋਈ ਵੀ ਸ਼ਿਕਾਇਤ ਨਾ ਕੀਤੇ ਬਾ- ਜਾਣ ਦੇ ਬਾਵਜੂਦ ਜਿਹੜਾ ਗ੍ਰਿਫਤਾਰ ਅ- ਉਹਨਾਂ ਵੱਲੋਂ ਲਿਆਂਦਾ ਵਿਅਕਤੀ ਸੀਗਾ, ਉਹਦਾ ਬੇਟਾ ਮੋਹਿਤ ਜੋਸ਼ੀ ਉਹਨੂੰ ਵਾਪਸ ਘਰ ਆਪਣੇ ਪਿੰਡ ਨੂਰਪੁਰ ਬ੍ਰਾਹਮਣਾ ਲੈ ਗਿਆ। ਤੇ ਸਵੇਰੇ ਤੜਕੇ ਤੇ ਉਹਨੂੰ ਫੋਨ ਆਇਆ, ਉਹਦੇ ਬੇਟੇ ਦਾ ਪਹਿਲਾਂ ਫੋਨ ਕੀਤਾ ਵੀ ਮੈਨੂੰ ਅਮਨਦੀਪ ਨੇ, ਤੇ ਉਹਨਾਂ ਨੇ ਜਿਹੜਾ ਬੁਲਾਇਆ, ਤੇ ਜੋ ਚਾਰ ਵਜੇ ਬੁਲਾਇਆ ਜੋਸ਼ੀ ਟਰੇਡਰ ਜੀਜੋ ਰੋਡ ਤੇ, ਜਦੋਂ ਉੱਥੇ ਪਹੁੰਚਿਆ ਤਾਂ ਅਮਨਦੀਪ ਨੇ ਤੇ ਕੈਲਾਸ਼ ਨੇ ਉਹਨਾਂ ਦੇ ਨਾਲ, ਜਿੱਥੇ ਕੈਲਾਸ਼ ਨੇ ਉਹਨੂੰ ਫੜ ਲਿਆ ਤੇ ਅਮਨਦੀਪ ਨੇ ਆਪਣੇ ਕੜੇ ਨਾਲ ਉਹਦੇ ਸਿਰ ਤੇ ਵਾਰ ਕੀਤਾ ਤੇ ਜਿਹਦੇ ਨਾਲ ਉਹ ਟ੍ਰੀਟਮੈਂਟ ਕਰਾ ਕੇ ਆਪਣੇ ਘਰ ਚਲਾ ਗਿਆ। ਤੇ ਅੱਜ ਸਵੇਰੇ ਤਕਰੀਬਨ ਸਾਢੇ ਸੱਤ ਵਜੇ ਉਹਦੀ ਸਿਹਤ ਜ਼ਿਆਦਾ ਖਰਾਬ ਹੋ ਗਈ, ਜਿਹਦੇ ਵਿੱਚ ਉਹਦਾ ਫਾਦਰ ਜਿਹੜਾ ਜੋਸ਼ੀ ਆ, ਉਹ ਉਹਨੂੰ ਲੈ ਕੇ ਸਿਵਲ ਹਸਪਤਾਲ ਮਾਹਿਲਪੁਰ ਆਇਆ, ਜਿੱਥੇ ਡਾਕਟਰਾਂ ਨੇ ਉਹਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਸੋ ਇਸ ਮਾਮਲੇ ਨੂੰ ਲੈ ਕੇ ਮਾਹਿਲਪੁਰ ਪੁਲਸ ਵੱਲੋਂ ਦੋ ਲੋਕਾਂ ਦੇ ਖਿਲਾਫ, ਕੁਆੜੀਆ ਤੇ ਦੁਕਾਨਦਾਰ ਦੇ ਖਿਲਾਫ ਅਮਨ ਉਹਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਤੇ ਨਾਲ ਦੀ ਨਾਲ ਜਿਹੜਾ ਕੁਆੜੀ ਦੇ ਉਹਨਾਂ ਦੇ ਜਿਹੜਾ ਪੁਲਿਸ ਵੱਲੋਂ ਇਹ ਕਿਹਾ ਗਿਆ ਹੈ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਹੈ।